ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਸਰ ਆਪਣਾ ਜੀ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਤੇ ਸਰ, ਜਿਹੜਾ ਅੱਜ ਧਰਨਾ ਤੇ ਬੈਠੇ, ਕੀ ਇਹਦਾ ਕੋਈ ਕਾਰਨ ਦੱਸੋ ਜੀ।
ਜਿਹੜੇ ਅੱਜ ਧਰਨੇ ਤੇ ਬੈਠੇ ਆਂ ਵੀ ਸਾਡਾ ਪੌਣੇ ਤਿੰਨ ਸਾਲ ਤੋਂ ਧਰਨਾ ਚੱਲ ਰਿਹਾ, ਦੋ ਸਾਲ ਨੌਂ ਮਹੀਨੇ ਹੋ ਗਏ ਧਰਨਾ ਚੱਲਦੇ ਨੂੰ। ਵੀ ਸਾਡੇ ਹੱਕ ਦੇ ਵਿੱਚ ਜਿਹੜੀਆਂ ਉੱਪਰੋਂ ਹਾਈ ਕਮਾਂਡ ਦੇ ਅਫਸਰਾਂ ਨੇ ਰਿਪੋਰਟਾਂ ਕੀਤੀਆਂ, ਉਹਦੀ ਜਿਹੜੀ ਸੁਣਵਾਈ ਆ ਉਹ ਪੰਜਾਬ ਸਰਕਾਰ ਨਹੀਂ ਕਰ ਰਹੀ। ਅਸੀਂ ਕਹਿੰਦੇ ਵੀ ਉਹਦਾ ਸਾਨੂੰ ਇਨਸਾਫ ਆ ਜਿਹੜਾ ਦੋਨਾਂ ਧਿਰਾਂ ਨੂੰ ਮਿਲ ਜੇ। ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ। ਜਿਹੜੀ ਪੰਜਾਬ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਉਹ ਬਿਲਕੁਲ ਗੂੜ੍ਹੀ ਨੀਂਦ ਸੁੱਤੀ ਪਈ ਆ, ਕੁੰਭਕਰਨ ਦੀ ਨੀਂਦ। ਕਿਉਂ ਜਿਹੜੀਆਂ ਸਰਕਾਰਾਂ ਗੂੰਗੀਆਂ ਵੀ ਆ ਤੇ ਬੋਲੀਆਂ ਵੀ ਆ, ਸਾਨੂੰ ਜਗਾਉਣੀਆਂ ਪੈਂਦੀਆਂ। ਕਿਉਂ ਸਾਡੀ ਡਿਊਟੀ ਆ ਵੀ ਇਹਨਾਂ ਨੂੰ ਜਗਾਉਣ ਦੀ। ਕਿਉਂ ਸੁਣਦਾ ਨਹੀਂ ਇਹਨਾਂ ਨੂੰ? ਕਿਉਂ ਬੋਲੇ ਵੀ ਆ ਤੇ ਅੰਨੇ ਵੀ ਆ, ਦੀਂਹਦਾ ਵੀ ਹੈ ਨਹੀਂ ਤੇ ਸੁਣਦਾ ਵੀ ਹੈ ਨਹੀਂ। ਜਿਹੜਾ ਅਸੀਂ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲੇ ਤੇ ਜਿਹੜਾ ਬੱਲ ਡੀਐਸਪੀ ਆ, ਗੁਰਿੰਦਰ ਬੱਲ, ਵੀ ਉਹਨਾਂ ਨੂੰ ਜਿੰਨਾ ਚਿਰ ਸਜ਼ਾ ਨਹੀਂ ਮਿਲਦੀ ਕੁਲਵੰਤ ਕੌਰ ਭੈਣ ਦੇ ਕੇਸ ਦੀ, ਅਸੀਂ ਓਨਾ ਚਿਰ, ਜਿੰਨਾ ਚਿਰ ਸਜ਼ਾ ਨਹੀਂ ਮਿਲਦੀ, ਓਨਾ ਚਿਰ ਟਿਕ ਕੇ ਨਹੀਂ ਬੈਠਾਂਗੇ। ਸਾਡਾ ਧਰਨਾ ਇਹੀ ਜਾਰੀ ਰਹੂਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਅਸੀਂ ਬੱਲ ਦੇ ਖਿਲਾਫ, ਸਰਕਾਰ ਦੇ ਖਿਲਾਫ, ਜਿਹੜਾ ਦੋਨਾਂ ਘਰਾਂ ਦਾ ਉਜਾੜਾ ਹੋਇਆ ਉਹਦੇ ਮੁਆਵਜ਼ੇ ਦੀ ਖਾਤਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਮਿਲੇ। ਵੀ ਦੋਨੇ ਪਾਰਟੀਆਂ ਨੇ, ਇੱਕ ਜਿਵੇਂ ਪਾਰਟੀ ਇਹਨਾਂ ਨੇ ਐਫ ਆਈ ਦਰਜ ਤੋਂ ਬਾਹਰ ਕੀਤੀ, ਉਹ ਵੀ ਮੰਗ ਮੰਗ ਕਰਦੇ ਵੀ ਉਹ ਸਾਬਤ ਕੀਤੀ ਜਾਵੇ ਐਫ ਆਈ ਦਰਜ, ਵੀ ਦੋਨਾਂ ਨੂੰ ਬਰਾਬਰ ਦਾ ਇਨਸਾਫ ਮਿਲੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਇਸੇ ਤਰ੍ਹਾਂ ਹੀ ਸਾਡਾ ਧਰਨਾ ਜਾਰੀ ਰਹੂਗਾ, ਧਰਨਾ ਚੱਲਦਾ ਰਹੂਗਾ। ਕਿਉਂ ਜਿਹੜੀਆਂ ਗਿਆਰਾਂ ਜਥੇਬੰਦੀਆਂ ਇੱਥੇ ਲੜ ਰਹੀਆਂ, ਬਾਕੀ ਦੀਆਂ ਜਥੇਬੰਦੀਆਂ ਨੂੰ ਵੀ ਅਸੀਂ ਕਹਾਂਗੇ ਸਾਡਾ ਵੱਧ ਤੋਂ ਵੱਧ ਯੋਗ ਦੇਣ, ਵੀ ਲੜਾਈ ਨੂੰ ਅਸੀਂ ਜਿੱਤ ਸਕੀਏ, ਨੇਪਰੇ ਚਾੜ੍ਹ ਸਕੀਏ। ਜਿਹੜਾ ਵੀ ਸਾਡਾ ਹੱਕ ਬਣਦਾ ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦਾ, ਉਹ ਜ਼ਰੂਰ ਸਜ਼ਾ ਮਿਲੇ ਤਾਂ ਦਵਾਈ ਜਾਵੇ। ਓਨਾ ਚਿਰ ਅਸੀਂ ਲੜਦੇ ਰਹਾਂਗੇ। ਜਿੱਤ ਜਨਤਾ, ਜਿੱਤ ਲੜਨ ਵਾਲੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਨਾਂ ਆਪਣਾ?
ਇਕਬਾਲ ਸਿੰਘ।
ਸਰ, ਜਿਹੜਾ ਅੱਜ ਧਰਨੇ ਤੇ ਬੈਠੇ ਆ, ਇਹਦੇ ਕੋਈ ਜਾਣਕਾਰੀ ਦਿਓ ਜੀ।
ਦੇਖੋ, ਇਹ ਜਿਹੜਾ ਧਰਨਾ ਵਾ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਲਗਾਤਾਰ ਚੱਲ ਰਿਹਾ। ਅਸੀਂ ਪੀੜਤ ਪਰਿਵਾਰ ਪਿਛਲੇ ਵੀਹ ਸਾਲਾਂ ਤੋਂ ਪੁਲਿਸ ਦੇ ਅੱਤਿਆਚਾਰਾਂ ਦੇ ਖਿਲਾਫ ਲੜ ਰਹੇ ਹਾਂ। ਸਾਡੀ ਲੜਾਈ ਪਹਿਲਾਂ ਸਿਰਫ ਕੋਰਟਾਂ ਦੇ ਵਿੱਚ ਸੀ, ਉਹਦੇ 'ਚੋਂ ਅਸੀਂ ਬਰੀ ਹੋਏ। ਉਸ ਤੋਂ ਬਾਅਦ ਅਸੀਂ ਪੁਲਿਸ ਦੇ ਖਿਲਾਫ ਸ਼ਿਕਾਇਤਾਂ ਕੀਤੀਆਂ ਕਮਿਸ਼ਨਾਂ ਦੇ ਵਿੱਚ, ਕਮਿਸ਼ਨਾਂ ਨੇ ਪੜਤਾਲਾਂ ਕਰਾਈਆਂ, ਵੱਡੇ ਵੱਡੇ ਅਫਸਰਾਂ ਨੇ ਪੜਤਾਲਾਂ ਕਰਕੇ ਜਿਹੜੇ ਪੁਲਿਸ ਅਧਿਕਾਰੀ ਦੋਸ਼ੀ ਸੀ ਉਹਨਾਂ ਦੇ ਖਿਲਾਫ ਕਾਰਵਾਈ ਦੇ ਹੁਕਮ ਦਿੱਤੇ। ਲਗਭਗ ਸਾਰੇ ਕਮਿਸ਼ਨਾਂ ਦੇ ਆਰਡਰਾਂ ਤੋਂ ਬਾਅਦ ਔਰ ਸਾਡੀ ਇੱਕ ਲੜਕੀ ਦੀ ਮੌਤ ਤੇ ਸਾਡੇ ਦੂਜੇ ਪਰਿਵਾਰ ਦੇ ਅੱਤਿਆਚਾਰਾਂ ਦੇ ਸਬੰਧ ਦੇ ਵਿੱਚ ਜਿਹੜਾ ਕਾਰਵਾਈ ਦੇ ਹੁਕਮ ਹੋਏ, ਪਰ ਪੁਲਿਸ ਨੇ ਸਿਰਫ ਇੱਕ ਧਿਰ ਦੇ ਉੱਤੇ ਅੱਤਿਆਚਾਰਾਂ ਦੇ ਸਬੰਧ ਵਿੱਚ ਪਰਚਾ ਦਰਜ ਕੀਤਾ, ਉਹਨੂੰ ਵੀ ਕੈਂਸਲ ਕਰਤਾ। ਹੁਣ ਮਾਨਯੋਗ ਅਦਾਲਤ ਨੇ ਫਰਦਰ ਇਨਵੈਸਟੀਗੇਸ਼ਨ ਦੇ ਹੁਕਮ ਦਿੱਤੇ ਹੋਏ ਆ। ਔਰ ਇਸ ਤੋਂ ਇਲਾਵਾ ਜਿਹੜਾ ਸਿਵਲ ਪ੍ਰਸ਼ਾਸਨ ਆ, ਉਹਨੇ ਪੀਓਏ ਰੂਲਾਂ ਦੇ ਤਹਿਤ ਮੁਆਵਜ਼ੇ ਲਈ ਸਿਫਾਰਿਸ਼ ਕੀਤੀ ਆ, ਉਹ ਵੀ ਸਰਕਾਰ ਕੋਲੇ ਪੈਂਡਿੰਗ ਆ। ਜਿਹੜਾ ਪ੍ਰਸ਼ਾਸਨ ਆ ਉਹ ਨਿਆਂ ਦੇਣ ਦੇ ਮਾਮਲੇ ਦੇ ਵਿੱਚ ਬਿਲਕੁਲ।
ਸਰ, ਜਦੋਂ ਦਾ ਤੁਸੀਂ ਧਰਨਾ ਲਾਇਆ ਵਾ, ਉਦੋਂ ਦਾ ਕੋਈ ਲੀਡਰ ਇੱਥੇ ਆਇਆ ਵਾ?
ਨਾ, ਸ਼ੁਰੂ ਦੇ ਵਿੱਚ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਆਏ ਸੀਗੇ, ਜਦੋਂ ਅਜੇ ਸੋਲਾਂ ਦਿਨ ਹੀ ਹੋਏ ਸੀ ਧਰਨੇ ਲੱਗੇ ਨੂੰ, ਕਿਉਂਕਿ ਉਦੋਂ ਪਹਿਲਾਂ ਜਦੋਂ ਵਿਰੋਧੀ ਧਿਰ ਦੇ ਨੇਤਾ ਸੀ ਉਦੋਂ ਲਗਾਤਾਰ ਧਰਨੇ ਦੇ ਵਿੱਚ ਆਉਂਦੇ ਹੁੰਦੇ ਸੀ। ਉਹਨਾਂ ਨੇ ਚੰਨੀ ਸਾਹਿਬ ਕੋਲੇ, ਮੁੱਖ ਮੰਤਰੀ ਜੋ ਚੰਨੀ ਸੀਗੇ, ਕੈਪਟਨ ਅਮਰਿੰਦਰ ਸਿੰਘ ਸੀਗੇ, ਉਦੋਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਡੀਜੀਪੀ ਕੋਲੇ, ਦਿੱਲੀ ਤੇ ਜਿਹੜੀ ਭਲਾਈ ਮਾਮਲਿਆਂ ਬਾਰੇ ਕਮੇਟੀ ਆ ਉਹਨਾਂ ਕੋਲੇ ਮੁੱਦਾ ਉਠਾਇਆ, ਵੋਟਾਂ ਲਈਆਂ, ਐਮਐਲਏ ਬਣ ਗਏ। ਪਰ ਬੜੇ ਦੁੱਖ ਦੀ ਗੱਲ ਆ ਵੀ ਜਦੋਂ ਐਮਐਲਏ ਬਣ ਗਏ ਤੇ ਉਦੋਂ ਪਾਸਾ ਵੱਟ ਗਏ। ਇਹ ਇਕੱਲੀ ਸਾਡੇ ਨਾਲ ਨਹੀਂ ਹੁੰਦਾ, ਅਕਸਰ ਹੀ ਗਰੀਬ ਲੋਕਾਂ ਨਾਲ ਐਵੇਂ ਹੀ ਹੁੰਦਾ ਵਾ। ਸਿਆਸੀ ਲੋਕ ਐਵੇਂ ਹੀ ਕਰਦੇ ਆ, ਕਿਉਂਕਿ ਉਹ ਸਿਰਫ ਵੋਟਾਂ ਲੈਂਦੇ ਆ ਤੇ ਵੋਟਾਂ ਲੈ ਕੇ ਬਾਅਦ ਵਿੱਚ ਪਾਸਾ ਵੱਟ ਜਾਂਦੇ ਆ। ਤੇ ਨਿਆਂ ਲੈਣ ਵਾਲੇ ਲੋਕ ਆ ਜਿਹੜੇ ਉਹ ਤੜਫਦੇ ਰਹਿੰਦੇ ਆ, ਜਿਵੇਂ ਅਸੀਂ ਤੜਫ ਰਹੇ ਆ। ਹੁਣ
ਸਰ, ਜੇ ਤੁਹਾਡਾ ਸੁਣਵਾਈ ਨਾ ਹੋਈ ਤਾਂ ਤੁਹਾਡਾ ਗਾਂਹ ਵਾਲਾ ਕਦਮ ਕੀ ਹੋਵੇਗਾ ਜੀ?
ਦੇਖੋ, ਲਗਾਤਾਰ ਧਰਨੇ ਤੇ ਬੈਠੇ ਆ, ਕੋਰਟਾਂ ਕਚਹਿਰੀਆਂ ਦੇ ਵਿੱਚ ਵੀ ਲਗਾਤਾਰ ਚਾਰਾਜੋਈ ਚੱਲ ਰਹੀ ਆ, ਕਮਿਸ਼ਨਾਂ ਦੇ ਵਿੱਚ ਵੀ ਚੱਲ ਰਹੀ ਆ, ਦਿੱਲੀ ਕਮਿਸ਼ਨ ਕੋਲੇ ਵੀ ਚੱਲ ਰਹੀ ਆ, ਬਹੁਤ ਥਾਵਾਂ ਦੇ ਉੱਤੇ ਜਿਹੜੀ ਪੈਰਵਾਈ ਉਹ ਚੱਲ ਰਹੀ ਆ ਲਗਾਤਾਰ, ਕਿਉਂਕਿ ਉੱਚ ਪੱਧਰੀ ਮਾਮਲਾ ਵਾ। ਜਗਰਾਉਂ ਪੁਲਿਸ ਦੇ ਹੱਥਾਂ ਦੇ ਵਿੱਚੋਂ ਇਸ ਟਾਈਮ ਬਾਹਰ ਆ ਇਹ ਮਾਮਲਾ, ਵੱਡੇ ਅਫਸਰਾਂ ਦੇ ਲੈਵਲ ਦੇ ਆ ਦੇ ਉੱਤੇ ਚੱਲ ਰਿਹਾ ਵਾ, ਇਸ ਕਰਕੇ। ਪਰ ਫਿਰ ਵੀ ਕਿਉਂਕਿ ਜਿਹੜਾ ਪਰਚਾ ਵਾ ਉਹ ਸਿਟੀ ਥਾਣੇ ਦੇ ਵਿੱਚ ਹੋਇਆ ਵਾ, ਪੁਲਿਸ ਜ਼ਿਲ੍ਹਾ ਜਗਰਾਉਂ ਦੇ ਵਿੱਚ ਹੋਇਆ ਵਾ, ਇਸ ਕਰਕੇ ਅਸੀਂ ਇੱਥੇ ਲਗਾਤਾਰ ਧਰਨੇ ਦੇ ਉੱਤੇ ਬੈਠੇ ਇਨਸਾਫ ਦੀ ਮੰਗ ਕਰਦੇ।
ਲਾਸਟ ਵਿੱਚ ਤੁਸੀਂ ਜਥੇਬੰਦੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਇਹੀ ਆ ਵੀ ਸਰਕਾਰ ਆ ਜਿਹੜੀ ਉਹ ਇਨਸਾਫ ਦੇਵੇ, ਜਿਵੇਂ ਕਿ ਉਹਨਾਂ ਨੇ ਵਾਅਦਾ ਕੀਤਾ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਜਦੋਂ ਮੇਰੀ ਸਰਕਾਰ ਬਣ ਗਈ, ਜਾਣੀ ਕਿ ਆਮ ਆਦਮੀ ਆਮ ਲੋਕਾਂ ਦੀ ਸਰਕਾਰ ਬਣ ਗਈ, ਭਾਵੇਂ ਕਿ ਆਮ ਲੋਕਾਂ ਦੀ ਹੁਣ ਰਹੀ ਨਹੀਂ ਸਰਕਾਰ, ਪਰ ਚਲੋ ਆਪਾਂ ਮੰਨ ਲਈਏ ਵੀ ਆਮ ਲੋਕਾਂ ਦੀ ਸਰਕਾਰ ਬਣ ਗਈ। ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਪੌਣੇ ਤਿੰਨ ਸਾਲ ਹੋ ਚੱਲੇ ਸਾਨੂੰ ਧਰਨੇ ਤੇ ਬੈਠਿਆਂ ਨੂੰ। ਹੈਰਾਨੀ ਤੇ ਦੁੱਖ ਦੀ ਗੱਲ ਆ ਵੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੇਰੇ ਸਰਕਾਰ ਬਣਨ ਤੋਂ ਬਾਅਦ ਕੋਈ ਧਰਨਾ ਨਹੀਂ ਲੱਗੂਗਾ, ਪਰ ਜੋ ਅਸੀਂ ਦੇਖ ਰਹੇ ਹਾਂ ਉਹ ਇਹ ਆ ਵੀ ਥਾਂ ਥਾਂ ਤੇ ਧਰਨੇ ਲੱਗੇ ਹੋਏ ਆ। ਸਗੋਂ ਪਹਿਲਾਂ ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਧਰਨਿਆਂ ਦੀ ਗਿਣਤੀ ਵੱਧ ਗਈ। ਅਸੀਂ ਇੱਕ ਇਤਿਹਾਸਕ ਗੱਲ ਆ ਕਿ ਲਗਾਤਾਰ ਢਾਈ ਪੌਣੇ ਤਿੰਨ ਸਾਲਾਂ ਤੋਂ ਲਗਾਤਾਰ ਬੈਠੇ ਆ ਔਰ ਪਤਾ ਨਹੀਂ ਹੋਰ ਕਦੋਂ ਤੱਕ ਬੈਠਣਾ ਵਾ, ਕਦੋਂ ਜਾ ਕੇ ਇਨਸਾਫ ਮਿਲਣਾ ਵਾ, ਤੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਲਗਾਤਾਰ ਇੱਥੇ।